ਤੇ ਟਰੈਕਟਰ ਤੇ ਬੜਾ ਫਾਸਟ ਹੈ, ਉਹਨੇ ਦੇਖਿਆ ਨਹੀਂ, ਸੁਣਿਆ ਨਹੀਂ ਤੇ ਕੁੜੀ ਤੇ ਚਾੜ ਦਿੱਤਾ ਉਹਨਾਂ ਨੇ ਟਰੈਕਟਰ ਤੇ ਕੁੜੀ ਨੂੰ ਘਸੀਟ ਕੇ ਬੜੀ ਦੂਰ ਤੱਕ ਲਾ ਗਿਆ। ਕੁੜੀ ਨੇ ਥੋੜੇ ਚਿਰ ਤੱਕ ਸਵਾਸ ਲਿਆ, ਉਸ ਤੱਕ ਪੂਰੀ ਹੋ ਗਈ।
ਜਿੰਨੀ ਵੀ ਵਹੀਕਲ ਇੱਥੋਂ ਚੱਲਦੀ ਹੈ, ਸਾਰੇ ਇਹਨਾਂ ਨਸ਼ੇ ਕੀਤੇ ਦੇ ਹੁੰਦੇ ਆ। ਇਹਨਾਂ ਨੇ ਭੁੱਕੀ ਖਾਧੀ ਦੀ ਹੁੰਦੀ ਹੈ, ਫੀਮ ਖਾਧੀ ਦੀ ਹੁੰਦੀ ਹੈ ਔਰ ਚਿੱਟਾ ਖਾਧਾ ਦਾ ਹੁੰਦਾ। ਇਹ ਨਹੀਂ ਦੇਖਦੇ ਵੀ ਲਾਗੇ ਕੋਈ ਸਵਾਰੀ ਲੰਘਣ ਦੀ ਹੈ ਕਿ ਜਾਂ ਨਹੀਂ ਹੈ। ਇਹ ਉਸੇ ਟਾਈਮ ਸਾਈਡ ਪਤਾ ਉਦੋਂ ਲੱਗਦਾ ਜਦੋਂ ਸਾਈਡ ਮਾਰ ਕੇ ਬੰਦੇ ਨੂੰ ਮਾਰ ਕੇ ਨਿਕਲ ਜਾਂਦੇ ਆ।
ਸਾਨੂੰ ਇਹ ਇਨਸਾਫ ਚਾਹੀਦਾ ਤੇ ਜਿੰਨਾ ਚਿਰ ਸਾਡੇ ਇੱਥੇ ਮੰਤਰੀ ਸਾਹਿਬ ਨੇ ਨਾ ਆਉਣਗੇ, ਜਿਹੜੇ ਆ ਜਾਣਗੇ ਫਿਰ ਅਸੀਂ ਆਪਣਾ ਧਰਨਾ ਹੀ ਚੁੱਕ ਲਾਂਗੇ। ਉਹ ਸਾਨੂੰ ਲਿਖ ਕੇ ਦੇਣਗੇ ਰਿਟਰਨ ਤੇ ਫਿਰ ਅਸੀਂ ਆਪਣਾ ਫੈਸਲਾ ਕਰਾਂਗੇ। ਇਸ ਤਰ੍ਹਾਂ ਹੀ ਫੈਸਲਾ ਨਹੀਂ ਨਹੀਂ ਤੇ ਇਹ ਜਿਹੜਾ ਧਰਨਾ ਇੱਥੇ ਰਹੇ।
ਲੜਕੀ ਖੇਤਾਂ ਦੇ ਵਿੱਚ ਬਾਹਰ ਫਿਰਨ ਜਾ ਰਹੀ ਸੀ ਤੇ ਟਰੈਕਟਰ ਤੇ ਬੜਾ ਫਾਸਟ ਹੈ, ਡਰਾਈਵਰ ਟਰੈਕਟਰ ਤੇ ਟੈਂਕੀ ਜਿਹੜੀ ਪਾਣੀ ਵਾਲੀ ਲਾ ਕੇ ਆ ਰਹੇ ਸੀ, ਉਹਨੇ ਦੇਖਿਆ ਨਹੀਂ, ਸੁਣਿਆ ਨਹੀਂ ਤੇ ਕੁੜੀ ਤੇ ਚਾੜ ਦਿੱਤਾ ਉਹਨਾਂ ਨੇ ਟਰੈਕਟਰ ਤੇ ਕੁੜੀ ਨੂੰ ਘਸੀਟ ਕੇ ਬੜੀ ਦੂਰ ਤੱਕ ਲਾ ਗਿਆ ਤੇ ਕੁੜੀ ਬਿਲਕੁਲ ਬੇਹੋਸ਼ ਹੋ ਗਈ ਯਕਦਮ। ਕੁੜੀ ਨੇ ਥੋੜੇ ਚਿਰ ਤੱਕ ਸਵਾਸ ਲਿਆ, ਉਸ ਤੱਕ ਪੂਰੀ ਹੋ ਗਈ। ਮੇਰਾ ਪਿੰਡ, ਮੇਰਾ ਨਾਮ ਦਰਸ਼ਨ ਕੁਮਾਰ ਆ, ਪਿੰਡ ਮੇਰਾ
ਹੱਥ ਲਈ ਕੋਈ ਕੀਤੀ ਨਹੀਂ।
ਤੇ ਕੀ ਨਾਂ ਕੁੜੀ ਦਾ?
ਰੈਪਰ ਕਸਰੌਰ ਹੈ।
ਸੋਹਣੀਆਂ
ਕੁੜੀ ਦਾ ਨਾਮ ਸੋਹਣੀ ਦੇਵੀ ਹੈ।
ਤੇ ਪਿੰਡ ਪਿੰਡ
ਰੱਪ ਕਸੋ।
ਹਾਂ, ਰੈਪਰ ਕਸਰੌਰ ਆ।
ਕੀ ਮੰਗ ਕਰਨਾ ਚਾਹੁੰਦੇ ਹੋ?
ਇਹਦਾ ਇਨਸਾਫ ਹੋਣਾ ਚਾਹੀਦਾ।
ਇਨਸਾਫ ਹੋਣਾ ਚਾਹੀਦਾ ਜੀ, ਇਨਸਾਫ ਮੰਗਣਾ ਵੀ ਜੋ ਜਿਹੜੇ ਡਰਾਈਵਰ ਜਾਂਦੇ ਨੇ, ਇਹ ਵੀ ਜਿਹੜੇ ਨਾ ਇਹ ਨਾ ਤੇ ਦਿਖਦੇ ਨਾ ਕੁਛ ਵੀ, ਇਹ ਛੋਟੇ ਛੋਟੇ ਬੱਚੇ ਵੀ ਸੜਕਾਂ ਤੇ ਫਿਰਦੇ ਰਹਿੰਦੇ ਨੇ, ਤਾਂ ਨਾ ਤੇ ਉਹਨਾਂ ਕੋਈ ਸਰਕਾਰ ਨੇ ਬ੍ਰੇਕਰ ਬਣਾਦਾ ਤਾਂ ਨਾ ਹੀ ਕੋਈ ਜ਼ਿੰਦਗੀ ਮੌਤ।
ਕੋਈ ਬ੍ਰੇਕਰ ਨਹੀਂ ਬਣਾਇਆ ਦਾ ਤੇ ਕੋਈ ਬ੍ਰੇਕਰ ਬਣਾਇਆ ਨਹੀਂ ਕੋਈ।
ਕਈ ਵਾਰੀ ਇੱਥੇ ਹਾਦਸੇ ਹੋਏ ਨੇ, ਕੋਈ ਸੁਣਦਾ ਕੋਈ ਨਹੀਂ, ਕੋਈ ਸਰਕਾਰ ਸਾਡੀ ਨਹੀਂ ਸੁਣਦੀ ਤੇ ਜਦ ਤੱਕ ਸਾਡੀ ਸਰਕਾਰ ਇਸ ਗੱਲ ਦਾ ਹੱਲ ਨਹੀਂ ਕਰੇਗੀ, ਉਦੋਂ ਤੱਕ ਇਹ ਚੱਕਾ ਜਾਮ ਹੀ ਰਹੇਗਾ।
police ਕੰਪਲੇਨ ਕੀਤੀ ਤੁਸੀਂ? ਕੋਈ ਕੰਪਲੇਂਟ? ਨਾਲ ਟਾਈਮ ਟੇਬਲ ਹੋਣਾ ਚਾਹੀਦਾ ਗੱਡੀਆਂ ਦਾ, ਟਰਾਲੀਆਂ ਦਾ ਟਾਈਮ ਟੇਬਲ। ਨਹੀਂ ਕੀਤੀ।
ਅਜੇ ਕੋਈ ਨਹੀਂ ਕੀਤੀ।
ਟਾਈਮ ਟੇਬਲ ਹੋਣਾ ਚਾਹੀਦਾ ਟਰਾਲੀਆਂ ਦਾ, ਟਰੈਲਰ ਟਰੱਕ ਦਾ।
ਇਹਦਾ ਆਰਮੀ ਰਿਟਾਇਰਮੈਂਟ। ਇਹ ਜਿੰਨੀ ਵੀ ਵਹੀਕਲ ਇੱਥੋਂ ਚੱਲਦੀ ਹੈ, ਸਾਰੇ ਇਹਨਾਂ ਨਸ਼ੇ ਕੀਤੇ ਦੇ ਹੁੰਦੇ ਆ। ਇਹਨਾਂ ਨੇ ਭੁੱਕੀ ਖਾਧੀ ਦੀ ਹੁੰਦੀ ਹੈ, ਫੀਮ ਖਾਧੀ ਦੀ ਹੁੰਦੀ ਹੈ ਔਰ ਚਿੱਟਾ ਖਾਧਾ ਦਾ ਹੁੰਦਾ। ਇਹ ਨਹੀਂ ਦੇਖਦੇ ਵੀ ਲਾਗੇ ਕੋਈ ਸਵਾਰੀ ਲੰਘਣ ਦੀ ਹੈ ਕਿ ਜਾਂ ਨਹੀਂ ਹੈ। ਇਹ ਉਸੇ ਟਾਈਮ ਸਾਈਡ ਪਤਾ ਉਦੋਂ ਲੱਗਦਾ ਜਦੋਂ ਸਾਈਡ ਮਾਰ ਕੇ ਬੰਦੇ ਨੂੰ ਮਾਰ ਕੇ ਨਿਕਲ ਜਾਂਦੇ ਆ। ਨਾ ਇੱਥੇ ਕੋਈ ਸਟਾਪਰ ਬਣਿਆ ਹੋਇਆ, ਬਿਲਕੁਲ ਲੋਕੀ ਆਪਣੇ ਰਸਤੇ ਅੰਦਰ ਰਸਤੇ ਜਾਂਦੇ, ਆਪਣੀ ਸਾਈਡ ਹੀ ਲੜਕੀ ਤੇ ਟਰੈਕਟਰ ਵਾਲਾ ਪੂਰੇ ਨਸ਼ੇ ਦੇ ਵਿੱਚ ਹੀ ਇਹਨੇ ਇੰਨੀ ਜ਼ੋਰ ਨਾਲ ਕੁੜੀ ਦੇ ਟਾਇਰ ਲੰਘਾ ਦਿੱਤਾ, ਉਹ ਕੁੜੀ ਦੀ ਮੌਕੇ ਤੇ ਡੈਥ ਹੋ ਗਈ। ਹਾਂਜੀ, ਟਰੈਕਟਰ ਚੁਕੋ ਕੇ ਤੇ ਪੈਲੀ ਦੇ ਵਿੱਚ ਚਲਾ ਗਿਆ। ਇਹੋ ਜਿਹਾ ਅਨੁਸ਼ਾਸਨ ਸਾਡੀ ਗਵਰਨਮੈਂਟ ਦਾ, ਕੋਈ ਉੱਥੇ ਸਟਾਪੇਜ ਨਹੀਂ ਬਣਾਇਆ ਦਾ, ਬੱਚੇ ਲੰਘਦੇ ਆ, ਉਹ ਪਰਲੀ ਸਾਈਡ ਆ, ਉਧਰ ਵੀ ਕੋਈ ਸਟਾਪਰ ਨਹੀਂ ਬਣਾਇਆ ਦਾ। ਹਾਂਜੀ, ਤੇ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ, ਜਿਹੜਾ ਟਰੈਕਟਰ ਵਾਲਾ ਆਦਮੀ ਹੈ, ਇਹਦੇ ਨਾਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਇਹਨੂੰ ਬਖਸ਼ਿਆ ਨਾ ਜਾਏ।
police ਕੰਪਲੇਂਟ ਹੋਈ ਹੈ? police ਕੰਪਲੇਂਟ ਕੀਤੀ ਤੁਸੀਂ?
ਹਾਂ, ਉਹਨੇ ਓਵਰ ਸਪੀਡ ਕੀਤੀ ਦੀ।
police ਕੰਪਲੇਂਟ ਹੋਈ ਤੁਹਾਡੇ ਵੱਲੋਂ ਕੋਈ?
ਆ police ਕੰਪਲੇਨ ਕਰ ਦਿੱਤੀ, ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ, ਫਿਰ ਤਾਰਾਗੜ੍ਹੋਂ police ਆਈ। ਹਾਂ, ਠੀਕ ਹੈ, ਉਹ ਫਰਾਰ ਹੋ ਗਿਆ ਡਰਾਈਵਰ ਜਿਹੜਾ।
ਤੇ ਡਰਾਈਵਰ ਜਿਹੜਾ ਮੌਕੇ ਤੇ ਫਰਾਰ ਹੋ ਗਿਆ।
ਕੀ ਮੰਗ ਕਰਨਾ ਚਾਹੁੰਦੇ ਹੋ?
ਹਾਂਜੀ, ਮੰਗ ਕਰਨਾ ਚਾਹੁੰਦੇ ਵੀ ਸਾ- ਸਾਡਾ ਇਨਸਾਫ ਹੋਣਾ ਚਾਹੀਦਾ ਕਲੀਅਰ।
ਕੀ ਮੰਗ ਕਰਨਾ ਚਾਹੁੰਦੇ ਹੋ?
ਪਿੰਡ ਰੈਪਰ ਕਸਰੌਰ।
ਅੱਛਾ ਜੀ।
ਤੇ ਜਿਹੜਾ ਹਾਦਸਾ ਹੋਇਆ, ਬਹੁਤ ਮਾੜਾ ਆ ਤੇ ਸਾਨੂੰ ਇਹ ਇਨਸਾਫ ਚਾਹੀਦਾ ਕਿ ਜਿੰਨਾ ਚਿਰ ਸਾਡੇ ਇੱਥੇ ਮੰਤਰੀ ਸਾਹਿਬ ਨਹੀਂ ਆਉਣਗੇ, ਓਨਾ ਚਿਰ ਅਸੀਂ ਵਾਪਸ ਨਹੀਂ ਚੁੱਕਾਂਗੇ। ਸਾਨੂੰ ਇਹ ਇਨਸਾਫ ਚਾਹੀਦਾ। ਜਿਹੜੇ ਆ ਜਾਣਗੇ ਫਿਰ ਅਸੀਂ ਆਪਣਾ ਧਰਨਾ ਚੁੱਕ ਲਾਂਗੇ। ਉਹ ਸਾਨੂੰ ਲਿਖ ਕੇ ਦੇਣਗੇ ਰਿਟਰਨ ਤੇ ਫਿਰ ਅਸੀਂ ਆਪਣਾ ਫੈਸਲਾ ਕਰਾਂਗੇ। ਇਸ ਤਰ੍ਹਾਂ ਹੀ ਫੈਸਲਾ ਨਹੀਂ ਨਹੀਂ ਤੇ ਇਹ ਜਿਹੜਾ ਧਰਨਾ ਇੱਥੇ ਰਹੇਗਾ।
ਤੇ ਟਰੈਕਟਰ ਤੇ ਬੜਾ ਫਾਸਟ ਤੇ ਉਹਨੇ ਦੇਖਿਆ ਨਹੀਂ, ਸੁਣਿਆ ਨਹੀਂ ਤੇ ਕੁੜੀ ਤੇ ਚਾੜ ਦਿੱਤਾ ਉਹਨਾਂ ਨੇ ਟਰੈਕਟਰ ਤੇ ਕੁੜੀ ਨੂੰ ਘਸੀਟ ਕੇ ਬੜੀ ਦੂਰ ਤੱਕ ਲਾ ਗਿਆ। ਕੁੜੀ ਨੇ ਥੋੜੇ ਚਿਰ ਤੱਕ ਸਵਾਸ ਲਿਆ, ਉਸ ਤੱਕ ਪੂਰੀ ਹੋ ਗਈ।
ਜਿੰਨੀ ਵੀ ਵਹੀਕਲ ਇੱਥੋਂ ਚੱਲਦੀ ਹੈ, ਸਾਰੇ ਇਹਨਾਂ ਨਸ਼ੇ ਕੀਤੇ ਦੇ ਹੁੰਦੇ ਆ। ਇਹਨਾਂ ਨੇ ਭੁੱਕੀ ਖਾਧੀ ਦੀ ਹੁੰਦੀ ਹੈ, ਫੀਮ ਖਾਧੀ ਦੀ ਹੁੰਦੀ ਹੈ ਔਰ ਚਿੱਟਾ ਖਾਧਾ ਦਾ ਹੁੰਦਾ। ਇਹ ਨਹੀਂ ਦੇਖਦੇ ਵੀ ਲਾਗੇ ਕੋਈ ਸਵਾਰੀ ਲੰਘਣ ਦੀ ਹੈ ਕਿ ਜਾਂ ਨਹੀਂ ਹੈ। ਇਹ ਉਸੇ ਟਾਈਮ ਸਾਈਡ ਪਤਾ ਉਦੋਂ ਲੱਗਦਾ ਜਦੋਂ ਸਾਈਡ ਮਾਰ ਕੇ ਬੰਦੇ ਨੂੰ ਮਾਰ ਕੇ ਨਿਕਲ ਜਾਂਦੇ ਆ।
ਸਾਨੂੰ ਇਹ ਇਨਸਾਫ ਚਾਹੀਦਾ ਤੇ ਜਿੰਨਾ ਚਿਰ ਸਾਡੇ ਇੱਥੇ ਮੰਤਰੀ ਸਾਹਿਬ ਨਹੀਂ ਆਉਣਗੇ, ਜਿਹੜੇ ਆ ਜਾਣਗੇ ਫਿਰ ਅਸੀਂ ਆਪਣਾ ਧਰਨਾ ਚੁੱਕ ਲਾਂਗੇ। ਉਹ ਸਾਨੂੰ ਲਿਖ ਕੇ ਦੇਣਗੇ ਰਿਟਰਨ ਤੇ ਫਿਰ ਅਸੀਂ ਆਪਣਾ ਫੈਸਲਾ ਕਰਾਂਗੇ। ਇਸ ਤਰ੍ਹਾਂ ਹੀ ਫੈਸਲਾ ਨਹੀਂ ਨਹੀਂ ਤੇ ਇਹ ਜਿਹੜਾ ਧਰਨਾ ਇੱਥੇ ਰਹੇਗਾ।
ਲੜਕੀ ਖੇਤਾਂ ਦੇ ਵਿੱਚ ਬਾਹਰ ਫਿਰਨ ਜਾ ਰਹੀ ਸੀ ਤੇ ਟਰੈਕਟਰ ਤੇ ਬੜਾ ਫਾਸਟ ਤੇ ਡਰਾਈਵਰ ਟਰੈਕਟਰ ਤੇ ਟੈਂਕੀ ਜਿਹੜੀ ਪਾਣੀ ਵਾਲੀ ਲਾ ਕੇ ਆ ਰਹੇ ਸੀ, ਉਹਨੇ ਦੇਖਿਆ ਨਹੀਂ, ਸੁਣਿਆ ਨਹੀਂ ਤੇ ਕੁੜੀ ਤੇ ਚਾੜ ਦਿੱਤਾ ਉਹਨਾਂ ਨੇ ਟਰੈਕਟਰ ਤੇ ਕੁੜੀ ਨੂੰ ਘਸੀਟ ਕੇ ਬੜੀ ਦੂਰ ਤੱਕ ਲਾ ਗਿਆ ਤੇ ਕੁੜੀ ਬਿਲਕੁਲ ਬੇਹੋਸ਼ ਹੋ ਗਈ ਯਕਦਮ। ਕੁੜੀ ਨੇ ਥੋੜੇ ਚਿਰ ਤੱਕ ਸਵਾਸ ਲਿਆ, ਉਸ ਤੱਕ ਪੂਰੀ ਹੋ ਗਈ। ਮੇਰਾ ਪਿੰਡ, ਮੇਰਾ ਨਾਮ ਦਰਸ਼ਨ ਕੁਮਾਰ ਆ, ਪਿੰਡ ਮੇਰਾ
ਹੱਥ ਲਈ ਕੋਸ਼ਿਸ਼ ਕੀਤੀ ਅਸੀਂ।
ਤੇ ਕੀ ਨਾਂ ਕੁੜੀ ਦਾ?
ਰੈਪਰ ਕਸਰੌਰ ਹੈ ਜੀ।
ਸੋਹਣੀਆਂ
ਕੁੜੀ ਦਾ ਨਾਮ ਸੋਹਣੀ ਦੇਵੀ।
ਤੇ ਪਿੰਡ ਪਿੰਡ
ਛੋਟਾ ਬੱਚਾ ਰੱਪ ਕਸੋ।
ਹਾਂ, ਰੈਪਰ ਕਸਰੌਰ ਆ।
ਕੀ ਮੰਗ ਕਰਨਾ ਚਾਹੁੰਦੇ ਹੋ?
ਇਹਦਾ ਇਨਸਾਫ ਹੋਣਾ ਚਾਹੀਦਾ।
ਇਨਸਾਫ ਹੋਣਾ ਚਾਹੀਦਾ ਜੀ, ਇਨਸਾਫ ਮੰਗਣਾ ਵੀ ਜੋ ਜਿਹੜੇ ਡਰਾਈਵਰ ਜਾਂਦੇ ਨੇ, ਇਹ ਵੀ ਜਿਹੜੇ ਨਾ ਇਹ ਨਾ ਤੇ ਦਿਖਦੇ ਨਾ ਕੁਛ ਵੀ, ਇਹ ਛੋਟੇ ਛੋਟੇ ਬੱਚੇ ਵੀ ਸੜਕਾਂ ਤੇ ਫਿਰਦੇ ਰਹਿੰਦੇ ਨੇ, ਤਾਂ ਨਾ ਤੇ ਉਹਨਾਂ ਕੋਈ ਸਰਕਾਰ ਨੇ ਬ੍ਰੇਕਰ ਬਣਾਦਾ ਤਾਂ ਨਾ ਹੀ ਕੋਈ ਜ਼ਿੰਦਗੀ ਮੌਤ ਦਾ।
ਕੋਈ ਬ੍ਰੇਕਰ ਨਹੀਂ ਬਣਾਇਆ ਤੇ ਕੋਈ ਵੀ ਬ੍ਰੇਕਰ ਬਣਾਇਆ ਨਹੀਂ ਕੋਈ।
ਕਈ ਵਾਰੀ ਇੱਥੇ ਹਾਦਸੇ ਹੋਏ ਨੇ, ਕੋਈ ਸੁਣਦਾ ਕੋਈ ਨਹੀਂ, ਕੋਈ ਸਰਕਾਰ ਸਾਡੀ ਨਹੀਂ ਸੁਣਦੀ।
police ਕੰਪਲੇਨ ਕੀਤੀ ਤੁਸੀਂ? ਕੋਈ police
ਤਾਂ ਜਦ ਤੱਕ ਸਾਡੀ ਸਰਕਾਰ ਇਸ ਗੱਲ ਦਾ ਹੱਲ ਨਹੀਂ ਕਰੇਗੀ, ਉਦੋਂ ਤੱਕ ਇਹ ਚੱਕਾ ਜਾਮ ਹੀ ਰਹੇਗਾ।
ਨਾਲ ਟਾਈਮ ਟੇਬਲ ਹੋਣਾ ਚਾਹੀਦਾ ਗੱਡੀਆਂ ਦਾ, ਟਰਾਲੀਆਂ ਦਾ ਟਾਈਮ ਟੇਬਲ। ਨਹੀਂ ਕੀਤੀ।
ਅਜੇ ਕੋਈ ਨਹੀਂ ਕੀਤੀ।
ਟਾਈਮ ਟੇਬਲ ਹੋਣਾ ਚਾਹੀਦਾ ਟਰਾਲੀਆਂ ਦਾ, ਟਰਾਲਾ ਟਰੱਕ ਦਾ।
ਇਹਦਾ ਆਰਮੀ ਰਿਟਾਇਰਮੈਂਟ ਇਹ ਜਿੰਨੀ ਵੀ ਵਹੀਕਲ ਇੱਥੋਂ ਚੱਲਦੀ ਹੈ, ਸਾਰੇ ਇਹਨਾਂ ਨਸ਼ੇ ਕੀਤੇ ਦੇ ਹੁੰਦੇ ਆ। ਇਹਨਾਂ ਨੇ ਭੁੱਕੀ ਖਾਧੀ ਦੀ ਹੁੰਦੀ ਹੈ, ਫੀਮ ਖਾਧੀ ਦੀ ਹੁੰਦੀ ਹੈ ਔਰ ਚਿੱਟਾ ਖਾਧਾ ਦਾ ਹੁੰਦਾ। ਇਹ ਨਹੀਂ ਦੇਖਦੇ ਵੀ ਲਾਗੇ ਕੋਈ ਸਵਾਰੀ ਲੰਘਣ ਦੀ ਹੈ ਕਿ ਜਾਂ ਨਹੀਂ ਹੈ। ਇਹ ਉਸੇ ਟਾਈਮ ਸਾਈਡ ਪਤਾ ਉਦੋਂ ਲੱਗਦਾ ਜਦੋਂ ਸਾਈਡ ਮਾਰ ਕੇ ਬੰਦੇ ਨੂੰ ਮਾਰ ਕੇ ਨਿਕਲ ਜਾਂਦੇ ਆ। ਨਾ ਇੱਥੇ ਕੋਈ ਸਟਾਪਰ ਬਣਿਆ ਹੋਇਆ, ਬਿਲਕੁਲ ਲੋਕੀ ਆਪਣੇ ਰਸਤੇ ਆਂਦੇ ਰਸਤੇ ਜਾਂਦੇ, ਆਪਣੀ ਸਾਈਡ ਹੀ ਲੜਕੀ ਤੇ ਟਰੈਕਟਰ ਵਾਲਾ ਪੂਰੇ ਨਸ਼ੇ ਦੇ ਵਿੱਚ ਹੀ, ਇਹਨੇ ਇੰਨੀ ਜ਼ੋਰ ਨਾਲ ਕੁੜੀ ਦੇ ਟਾਇਰ ਲੰਘਾ ਦਿੱਤਾ, ਉਹ ਕੁੜੀ ਦੀ ਮੌਕੇ ਤੇ ਡੈਥ ਹੋ ਗਈ। ਹਾਂਜੀ, ਟਰੈਕਟਰ ਚੁਕੋ ਕੇ ਤੇ ਪੈਲੀ ਦੇ ਵਿੱਚ ਚਲਾ ਗਿਆ।
ਇਹੋ ਜਿਹਾ ਅਨੁਸ਼ਾਸਨ ਸਾਡੇ ਗਵਰਨਮੈਂਟ ਦਾ, ਕੋਈ ਉੱਥੇ ਸਟਾਪੇਜ ਨਹੀਂ ਬਣਾਇਆ ਦਾ, ਬੱਚੇ ਲੰਘਦੇ ਆ, ਉਹ ਪਰਲੀ ਸਾਈਡ ਆ, ਉਧਰ ਵੀ ਕੋਈ ਸਟਾਪਰ ਨਹੀਂ ਬਣਾਇਆ ਦਾ। ਹਾਂਜੀ, ਤੇ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ, ਜਿਹੜਾ ਟਰੈਕਟਰ ਵਾਲਾ ਆਦਮੀ ਹੈ, ਇਹਦੇ ਨਾਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਇਹਨੂੰ ਬਖਸ਼ਿਆ ਨਾ ਜਾਏ।
police ਕੰਪਲੇਂਟ ਹੋਈ ਹੈ? police ਕੰਪਲੇਂਟ ਕੀਤੀ ਤੁਸੀਂ?
ਹਾਂ, ਉਹਨੇ ਓਵਰ ਸਪੀਡ ਕੀਤੀ ਦੀ।
police ਕੰਪਲੇਂਟ ਹੋਈ ਤੁਹਾਡੇ ਵੱਲੋਂ ਕੋਈ?
ਆ police ਕੰਪਲੇਨ ਕਰ ਦਿੱਤੀ, ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ, ਫਿਰ ਤਾਰਾਗੜ੍ਹੋਂ police ਆਈ। ਹਾਂ, ਠੀਕ ਹੈ, ਉਹ ਫਰਾਰ ਹੋ ਗਿਆ ਡਰਾਈਵਰ ਜਿਹੜਾ।
ਤੇ ਡਰਾਈਵਰ ਜਿਹੜਾ ਮੌਕੇ ਤੇ ਫਰਾਰ ਹੋ ਗਿਆ?
ਕੀ ਮੰਗ ਕਰਨਾ ਚਾਹੁੰਦੇ ਹੋ?
ਹਾਂਜੀ, ਮੰਗ ਕਰਨਾ ਚਾਹੁੰਦੇ ਵੀ ਸਾ- ਸਾਡਾ ਇਨਸਾਫ ਹੋਣਾ ਚਾਹੀਦਾ ਕਲੀਅਰ।
ਕੀ ਮੰਗ ਕਰਨਾ ਚਾਹੁੰਦੇ ਹੋ?
ਪਿੰਡ ਰੱਬੜ ਕਸੌਰ।
ਅੱਛਾ ਜੀ।
ਤੇ ਜਿਹੜਾ ਹਾਦਸਾ ਹੋਇਆ ਬਹੁਤ ਮਾੜਾ ਆ, ਤੇ ਸਾਨੂੰ ਇਹ ਇਨਸਾਫ ਚਾਹੀਦਾ ਕਿ ਜਿੰਨਾ ਚਿਰ ਸਾਡੇ ਇੱਥੇ ਮੰਤਰੀ ਸਾਹਿਬ ਨਹੀਂ ਆਉਣਗੇ, ਉਹਨਾਂ ਚਿਰ ਅਸੀਂ ਲਾਸ਼ ਨਹੀਂ ਚੁੱਕਣਾ। ਸਾਨੂੰ ਇਨਸਾਫ ਚਾਹੀਦਾ। ਜਿਹੜੇ ਆ ਜਾਣਗੇ ਫਿਰ ਅਸੀਂ ਆਪਣਾ ਧਰਨਾ ਚੁੱਕ ਲਾਂਗੇ। ਉਹ ਸਾਨੂੰ ਲਿਖ ਕੇ ਦੇਣਗੇ ਰਿਟਰਨ ਤੇ ਫਿਰ ਅਸੀਂ ਆਪਣਾ ਫੈਸਲਾ ਕਰਾਂਗੇ। ਇਸ ਤਰ੍ਹਾਂ ਹੀ ਫੈਸਲਾ ਨਹੀਂ ਨਹੀਂ ਤੇ ਇਹ ਜਿਹੜਾ ਧਰਨਾ ਇੱਥੇ ਰਹੇਗਾ।